ਕਹਿੰਦੇ A C ਸਰਵਿਸ ਤਾਂ ਸਾਰੇ ਕਰਦੇ ਆ, ਪਰ ਹੋਣੀ ਕਿਵੇਂ ਚਾਹੀਦੀ ਹੈ, ਆਓ ਜਾਣੀਏ। ਦੋ ਚਾਰ ਗੱਲਾਂ ਦਾ ਜੇ ਅਸੀਂ ਖਿਆਲ ਰੱਖ ਲਈਏ ਨਾ, ਤਾਂ ਸਰਵਿਸ A C ਦੀ ਇੰਨੀ ਵਧੀਆ ਹੁੰਦੀ ਹੈ ਕਿ ਇੱਕ ਸਾਲ ਭਰ ਸਾਡੀ ਕੰਨ 'ਚ ਉਂਗਲ ਜਾ ਵੜਦੀ ਹੈ, ਠੀਕ ਹੈ। ਆਹ ਦੇਖੋ, ਬਾਲਟੀ ਹੈ ਜਿਹੜੀ ਪਾਣੀ ਵਾਲੀ, ਅਸੀਂ ਕੀ ਕਰਦੇ ਹਾਂ ਕਿ ਉਹਨਾਂ ਨੂੰ ਵੀ ਜਾਣ ਦੀ ਤੇਜ਼ੀ ਹੁੰਦੀ ਹੈ, ਬਾਲਟੀ 'ਚ ਪਾਣੀ ਜਿਹਾ ਪਾਇਆ ਅਤੇ ਫਰ ਫਰ ਕਰਕੇ ਮਾਰਿਆ ਅਤੇ ਪੰਜਾਂ ਮਿੰਟਾਂ 'ਚ ਚੱਲ ਵੀ ਤਿੱਤਰ ਹੋਣੀ। ਇੱਕ ਗੱਲ ਦਾ ਖਿਆਲ ਰੱਖਿਓ ਪਹਿਲੀ, ਵੀ ਜਿੱਥੋਂ ਸਪਲਾਈ ਦੇਣੀ ਆ ਨਾ ਪਾਣੀ ਵਾਲੀ, ਉਹ ਸਿੱਧੀ ਇਹਨਾਂ ਦੀ ਜਿਹੜੀ ਮੋਟਰ ਆ, ਪੰਪ ਆ, ਉਹਦੀ ਪਾਇਪ ਬਾਲਟੀ ਦੇ ਵਿੱਚ ਹੋਵੇ ਅਤੇ ਪਾਣੀ ਉੱਤੋਂ ਜਿਹੜਾ ਟੂਟੀ ਵਾਲਾ ਉਹ ਡਿੱਗਦਾ ਹੋਵੇ, ਕਿਉਂਕਿ ਉਹਦੇ ਨਾਲ ਇਹ ਨਹੀਂ ਹੈਗਾ ਕਿ ਅਸੀਂ ਮਤਲਬ ਕਿ ਜਿਹੜਾ ਸਰਵਿਸ ਕਰਨ ਵਾਲਾ ਮੁੰਡਾ ਉਹ ਪਾਣੀ ਦਾ ਸਰਫਾ ਕਰੂਗਾ। ਜਿੰਨਾ ਹੀ ਪਾਣੀ ਖੁੱਲ੍ਹਾ ਆਈ ਜਾਊਗਾ, ਉਨੀ ਹੀ ਜਿਹੜੀ ਸਰਵਿਸ ਸਾਡੀ A C ਦੀ ਵਧੀਆ ਹੋਊਗੀ। ਨੰਬਰ ਦੋ 'ਤੇ ਜਿਹੜਾ ਪਾਣੀ ਦਾ ਪ੍ਰੈਸ਼ਰ ਆ, ਗਨ ਪ੍ਰੈਸ਼ਰ ਆ, ਇਹ ਬਿਲਕੁਲ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸਟੋਪ ਬਾਈ ਸਟੋਪ ਜਿਹੜਾ ਹੈਗਾ ਉਹਨਾਂ ਨੂੰ ਮਾਰਨਾ ਚਾਹੀਦਾ। ਇਹਦੇ ਨਾਲ ਜਿਹੜਾ ਵੀ ਵਿੱਚ ਕੋਈ ਕਾਰਬਨ ਵਗੈਰਾ ਜਾਂ ਮਿੱਟੀ ਡਸਟ ਬਣੀ ਵੀ ਆ, ਉਹ ਹੌਲੀ, ਕਿਉਂਕਿ ਅਸੀਂ ਉਹਨੂੰ ਸਮਾਂ ਦੇਵਾਂਗੇ ਫੇਰ ਹੀ ਬਾਹਰ ਆਊਗੀ ਨਾ। ਮੂਹਰੋਂ ਦੱਬੀ ਜਾਂਦੇ ਹਾਂ ਪਾਣੀ ਨਾਲ, ਦੱਬੀ ਜਾਂਦੇ ਹਾਂ ਅਤੇ ਜਿੱਥੇ ਖੜ੍ਹੀ ਆ ਉੱਥੇ ਹੀ ਖੜ੍ਹੀ ਆ, ਬਾਹਰ ਕਿਵੇਂ ਨਿਕਲੂਗੀ? ਠੀਕ ਹੈ। ਆਹ ਹੁਣ ਤੁਸੀਂ ਦੇਖੋ ਕਿੰਨਾ ਵਧੀਆ ਸਿਸਟਮ ਅਸੀਂ ਆਪਦੇ ਦਿਮਾਗ ਨਾਲ ਬਣਾਇਆ ਵੀ ਬਾਲਟੀ ਦੇ ਵਿੱਚ ਸਿੱਧਾ ਹੀ ਕੀ ਕੀਤਾ, ਪਾਇਪ ਲਾਤੀ, ਉੱਤੋਂ ਪਾਣੀ ਛੱਡਤਾ ਅਤੇ ਖੁੱਲ੍ਹਾ ਪਾਣੀ ਹੈ, ਜਿੰਨਾ ਮਰਜ਼ੀ ਪਾਣੀ ਤਕਰੀਬਨ ਜਿਹੜਾ ਹੈਗਾ ਉੱਧਰ ਉਹਨੂੰ ਯੂਜ਼ ਹੋਈ ਜਾਵੇ, ਉਨੀ ਉਹਦੀ ਜਿਹੜੀ ਉਹ ਸਫਾਈ ਹੋਈ ਜਾਣੀ ਹੈ, ਠੀਕ ਹੈ ਨਾ। ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਅਸੀਂ, ਦੇਖੋ, ਠੀਕ ਹੈ ਨਾ। ਅਤੇ ਨਹੀਂ ਤਾਂ ਇੱਕ ਬਾਲਟੀ ਚੱਕ ਲਿਆਓ ਜੀ, ਫਿਰ ਥੋੜ੍ਹਾ ਜਿਹਾ ਵਿੱਚ ਹੋਰ ਪਾ ਦਿਓ, ਦੋ ਬਾਲਟੀਆਂ ਚੱਕ ਲਿਆਓ ਅਤੇ ਭਾਵੇਂ ਤਿੰਨ ਬਾਲਟੀਆਂ ਲੱਗ ਜਾਣ ਇਹਦੇ ਵਿੱਚ। ਆਪਾਂ ਸਰਵਿਸ ਕਰਨੀ ਹੈ ਯਾਰ, ਇੱਕ ਪੂਰੇ ਦੋ ਚਾਰ ਮਹੀਨੇ ਇਸ ਨੂੰ ਵਰਤਣਾ, ਅਤੇ ਜੇ ਉਹ ਵਾਸ਼ ਨਹੀਂ ਹੋਊਗਾ, ਸਾਫ਼ ਹੀ ਨਹੀਂ ਹੋਊਗਾ, ਉਹਨੂੰ ਸਾਹ ਹੀ ਨਹੀਂ ਆਊਗਾ, ਪਾਈਪਾਂ ਵਿੱਚ ਦੀ ਗੈਸ ਆ ਜਿਹੜੀ, ਹੈ ਨਾ, ਠੀਕ ਹੈ ਨਾ, ਜਦੋਂ ਸਰਕੂਲੇਟ ਹੁੰਦੀ ਆ, ਠੀਕ ਆ, ਵੈਪਰੇਟ ਵਗੈਰਾ, ਤਾਂ ਜਿਹੜੀ ਉਹਦੇ ਮੂਹਰੇ ਡਸਟ ਆ ਉਹ ਨਿਕਲੂਗੀ ਨਹੀਂ, ਤਾਂ ਉਹ ਜਿਹੜੀ ਕੂਲਿੰਗ ਆ ਉਹ ਸਾਡੇ ਤੱਕ ਕਿਵੇਂ ਆਊਗੀ? ਕੂਲਿੰਗ ਸਾਡੇ ਤੱਕ ਤਾਂ ਹੀ ਆਊਗੀ ਜੇ ਉਹਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਪਾਈਪਾਂ ਨੇ, ਠੀਕ ਹੈ ਨਾ, ਅਤੇ ਉਹਦੀ ਜਾਲੀ ਬਿਲਕੁਲ ਸਾਫ਼ ਆ, ਤਾਂ ਡਾਇਰੈਕਟ ਜਿਹੜੀ ਕੂਲਿੰਗ ਆ ਉਹ ਸਾਡੇ ਤੱਕ ਆਊਗੀ। ਅਤੇ ਇਹ ਇਹ ਗੱਲ ਦਾ ਵੀ ਜਿਹੜਾ ਖਾਸ ਤੌਰ 'ਤੇ ਖਿਆਲ ਰੱਖਿਆ ਜਾਂਦਾ। ਅਤੇ ਨੰਬਰ ਤਿੰਨ ਦੇ ਉੱਪਰ ਸਰਵਿਸ ਕਦੇ ਵੀ ਮਾੜੇ ਬੰਦੇ ਤੋਂ ਨਾ ਕਰਾਓ, ਕਿਉਂਕਿ ਜਖਣਾ ਵੜ ਦੂਗਾ ਜਮਾਂ ਹੀ। ਬਹੁਤ ਵਾਰੀ ਹੁੰਦਾ ਕਿ ਤੇਜ਼ੀ ਦੇ ਵਿੱਚ ਅਣਜਾਣ ਬੰਦੇ ਸਾਰੇ, ਮੈਨੂੰ ਲੱਗਦਾ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਪੜ੍ਹੇ ਹੁੰਦੇ ਆ ਜਿਹੜੇ, ਉਹ ਭੇਜ ਦਿੰਦੇ ਆ, ਠੀਕ ਹੈ ਨਾ। ਤਾਂ ਪੀ ਸੀ ਬੀ 'ਚ ਪਾਣੀ ਪਿਆ ਨਹੀਂ ਅਤੇ ਕੰਮ ਹੋਇਆ ਨਹੀਂ, ਠੀਕ ਹੈ ਨਾ। ਜਿਵੇਂ ਦਿਲ ਰੁਕਿਆ ਨਹੀਂ ਅਤੇ ਬੰਦਾ ਗਿਆ ਨਹੀਂ ਨਾ, ਇੱਦਾਂ ਹੀ ਇਹਦਾ ਕੰਮ ਹੁੰਦਾ। ਮਹਿੰਗੇ ਮਹਿੰਗੀ ਏਸੀ ਅਸੀਂ ਲਵਾ ਲੈਂਦੇ ਹਾਂ ਅਤੇ ਸਰਵਿਸ ਪਿੱਛੇ ਅਸੀਂ ਥੋੜ੍ਹੀ ਜਿਹੀ ਕਈ ਵਾਰੀ ਕਿਰਸ ਕਰ ਜਾਂਦੇ ਹਾਂ। ਹੁਣ ਆਹ ਦੇਖੋ, ਖੁੱਲ੍ਹਾ ਪਾਣੀ ਸੀ ਅਤੇ ਆਹ ਪੂਰਾ ਪਾਣੀ ਜਿਹੜਾ ਤੁਹਾਡੇ ਸਾਹਮਣੇ ਕਾਲਾ ਅੰਦਰੋਂ ਆਇਆ, ਇਹ ਸਾਰੀ ਇੱਕ ਜੰਮੀ ਹੋਈ ਕਾਰਬਨ ਆ, ਡਸਟ ਆ, ਧੂੜ ਆ, ਠੀਕ ਹੈ ਨਾ। ਇਹ ਚੀਜ਼ਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਦੇਖੋ, ਐਂ ਖੁੱਲ੍ਹੇ ਪਾਣੀ ਦਾ ਇਹ ਫਾਇਦਾ ਹੁੰਦਾ ਕਿ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ, ਵੀ ਪਾਣੀ ਵਰਤਾਂਗੇ ਤਾਂ ਉਹਦੀ ਜਿਹੜੀ ਸਫਾਈ ਆ ਉਹ ਬਹੁਤ ਵਧੀਆ ਢੰਗ ਦੇ ਨਾਲ ਹੋ ਜੂਗੀ, ਠੀਕ ਹੈ। ਫਿਰ ਅੱਗੇ ਜਿਹੜਾ ਸਰਵਿਸ ਕਰਨ ਵਾਲਾ ਮੁੰਡਾ, ਉਹ ਤੋਂ ਜ਼ਰੂਰ ਪੁੱਛ ਲਓ ਵੀ ਬਾਈ ਯਾਰ ਕੰਪਨੀ ਵੱਲੋਂ ਆ ਜਾਂ ਤੂੰ ਪਹਿਲਾਂ ਕਿੰਨੇ ਕੁ ਜਿਹੜਾ ਹੈਗਾ ਕਿੰਨੇ ਸਮੇਂ ਤੋਂ ਇਸ ਲਾਈਨ ਦੇ ਵਿੱਚ ਆ, ਠੀਕ ਹੈ ਨਾ। ਕਈ ਵਾਰੀ ਸਾਡੀ ਮਾੜੀ ਜਿਹੀ ਅਣਗਹਿਲੀ ਦੇ ਨਾਲ ਹੀ ਸਾਡਾ ਸਾਰਾ ਜਿਹੜਾ A C ਆ ਹਜ਼ਾਰਾਂ ਰੁਪਏ ਦਾ ਖਰਾਬ ਹੋ ਜਾਂਦਾ। ਅਤੇ ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਕਈ ਵਾਰੀ ਅਸੀਂ ਜ਼ਿਆਦਾ ਲੋੜੋਂ ਵੱਧ ਵੀ ਜਦੋਂ ਮਤਲਬ ਓਵਰ ਕਲੈਵਰ ਬਣਦੇ ਹਾਂ, ਉਹਨੂੰ ਕਹਿੰਦੇ ਹਾਂ ਪਾਣੀ ਮਾਰਦੇ, ਪਾਣੀ ਮਾਰਦੇ, ਠੀਕ ਹੈ, ਤਾਂ ਉਦੋਂ ਵੀ ਜਿਹੜਾ ਸਾਡਾ ਨੁਕਸਾਨ ਹੁੰਦਾ, ਕਿਉਂਕਿ ਪੀ ਸੀ ਬੀ 'ਚ ਪਾਣੀ ਪਿਆ ਨਹੀਂ ਅਤੇ ਸਿਸਟਮ ਆ ਜਿਹੜਾ ਸਾਰਾ ਉਹ ਹਿੱਲਿਆ ਨਹੀਂ। ਫਿਰ ਇੱਕ ਵਾਰੀ ਖੁੱਲ੍ਹਦਾ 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 ਅੱਗੇ ਸਾਰਾ ਸਿਸਟਮ ਹੀ ਖੁੱਲ੍ਹਦਾ ਜਾਂਦਾ। ਇੱਕ ਜਣਾ ਆ ਕੇ ਕਹੂਗਾ ਜੀ ਇਹਦੀ ਮੋਟਰ ਹੋ ਗਈ, ਦੂਜਾ ਕਹੂਗਾ ਜੀ ਇਹਦੇ ਵਿੱਚ ਗੈਸ ਲੀਕ ਹੋ ਗਈ, ਠੀਕ ਆ। ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਦੋਂ ਇੱਕ ਵਾਰੀ ਉਧੜ ਗਈਆਂ ਨਾ ਇਹਨਾਂ ਨੇ ਗਾਂਹ ਦੀ ਗਾਂਹ ਜਿਹੜਾ ਹੈਗਾ ਜਿਵੇਂ ਲੀਰਾਂ ਵਾਲੀ ਖੁੱਦੋਂ ਹੁੰਦੀ ਹੈ, ਖੁੱਲ੍ਹਦੀ ਜਾਣਾ, ਠੀਕ ਹੈ ਨਾ। ਜਿਹੜੇ ਇਨਵਰਟਰ A C ਉਹਨਾਂ ਦਾ ਤਾਂ ਖਾਸ ਕਰਕੇ ਬਹੁਤ ਜਿਹੜਾ ਖਿਆਲ ਰੱਖਣਾ ਪੈਂਦਾ ਜਿਹੜਾ ਜਦੋਂ ਵੀ ਆਪਾਂ ਸਰਵਿਸ ਕਰਦੇ ਹਾਂ। ਅਤੇ ਇਹ ਇਹ ਦੋ ਚਾਰ ਗੱਲਾਂ ਨੇ। ਉਹ ਤੋਂ ਬਾਅਦ ਜਿਹੜਾ ਹੈਗਾ ਸਰਵਿਸ ਕਰਨ ਤੋਂ ਬਾਅਦ ਜਿਹੜਾ ਕੋਈ ਪੱਖਾ ਫੈਨ ਵਗੈਰਾ ਚਲਾ ਕੇ ਜਾਂ ਸੂਤੀ ਕੱਪੜੇ ਦੇ ਨਾਲ, ਠੀਕ ਹੈ ਨਾ, ਇਹਨੂੰ ਸਾਰੇ ਨੂੰ ਸਾਫ਼ ਕਰ ਦਿੱਤਾ ਜਾਂਦਾ। ਉਹ ਵੀ ਬਹੁਤ ਵਧੀਆ ਚੀਜ਼ ਹੈ ਵੀ ਜਿਹੜਾ ਪਾਣੀ ਆ ਜਾਂ ਜਿੱਥੇ ਸਾਨੂੰ ਲੱਗਦਾ ਹੈ ਇਹ ਚੀਜ਼ਾਂ ਨਾਲ। ਸਾਡੇ ਅੱਜ ਕੱਲ੍ਹ ਕਮਰਿਆਂ ਦੇ ਵਿੱਚ ਰੰਗ ਬਹੁਤ ਮਹਿੰਗੇ ਕਰਾਏ ਹੋਏ ਆ, ਠੀਕ ਆ, ਉਹਨਾਂ ਗੱਲਾਂ ਦਾ ਵੀ ਖਿਆਲ ਰੱਖਣਾ ਪੈਂਦਾ ਵੀ ਕਿਤੇ ਉਹ ਜਿਹੜਾ ਮਿੱਟੀ ਘੱਟਾ ਸਾਰਾ ਹੈਗਾ ਉਹ ਕੰਧਾਂ ਦੇ ਉੱਪਰ ਹੀ ਨਾ ਚਿੰਬੜ ਜਾਏ। ਦੇਖੋ, ਬਿਲਕੁਲ ਨਵਾਂ ਨਕੋਰ ਸੂਤੀ ਕੱਪੜਾ ਲੈ ਕੇ ਬਹੁਤ ਵਧੀਆ ਬਣਾ ਤਾ। ਇਹ ਪੰਜ ਚਾਰ ਚੀਜ਼ਾਂ ਨੇ, ਇਹਨਾਂ ਗੱਲਾਂ ਦਾ ਖਿਆਲ ਰੱਖ ਲਓਗੇ।